ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਪਣੇ ਆਪ ਨੂੰ ਇਮਾਨਦਾਰ ਦੱਸਣ ਵਾਲੀ ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕ, ਜਿਨ੍ਹਾਂ ਦੀਆਂ ਪੋਲਾਂ ਖੁੱਲ੍ਹ ਰਹੀਆਂ ਨੇ, ਰੱਜ ਕੇ ਪਿਛਲੇ 3 ਸਾਲਾਂ ਦੇ ਵਿੱਚ ਲੁੱਟਿਆ ਗਿਆ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਵੱਲੋਂ। ਲੇਕਿਨ ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹੁੱਬ ਹੁੱਬ ਕੇ ਪ੍ਰਚਾਰ ਕੀਤੇ ਜਾ ਰਹੇ ਨੇ। ਕਹਿੰਦੇ ਨੇ ਕਿ ਜੇਕਰ ਇਮਾਨਦਾਰੀ ਦੀ ਮਿਸਾਲ ਦੇਣੀ ਹੋਵੇ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੀ ਦੇ ਸਕਦੇ ਹੋ, ਕਿਉਂਕਿ ਇਹਨਾਂ ਉੱਤੇ ਇੱਕ ਵੀ ਇਲਜ਼ਾਮ ਨਹੀਂ। ਲੇਕਿਨ ਇੱਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਗ੍ਰਹਿ ਮੰਤਰਾਲਾ ਹੈ। ਗ੍ਰਹਿ ਮੰਤਰਾਲਾ ਜੇਕਰ ਪਰਮਿਸ਼ਨ ਦੇਵੇ ਤਾਂ ਸਿੱਟ ਜਾਂਚ ਕਰ ਸਕਦੀ ਹੈ, ਲੇਕਿਨ ਇੱਧਰ ਸਿੱਟ ਨੂੰ ਪਰਮਿਸ਼ਨ ਨਹੀਂ ਦਿੱਤੀ ਗਈ। ਪਰਮਿਸ਼ਨ ਸਿੱਟ ਨੇ ਆਪਣੇ ਹੱਥ ਖੜ੍ਹੇ ਕਰ ਦਿੱਤੇ ਕਿ ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਨਹੀਂ ਕਰ ਸਕਦੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, 180 ਕਾਲਾਂ ਰਿਕਾਰਡਿੰਗ ਉਪਲਬਧ ਨੇ। ਕਿਸ ਦੇ ਕੋਲ? ਆਮ ਆਦਮੀ ਪਾਰਟੀ ਦੀ ਮੌਜੂਦਾ ਵਿਧਾਇਕ ਨਰਿੰਦਰ ਕੌਰ ਭਰਾਜ ਦੀਆਂ, ਯਾਨੀ ਕਿ 180 ਕਾਲਾਂ ਦੀ ਰਿਕਾਰਡਿੰਗ ਹੈ, ਲੇਕਿਨ ਉਹਨਾਂ ਰਿਕਾਰਡਿੰਗਾਂ ਦੀ ਸਿੱਟ ਨੇ ਹਾਲੇ ਜਾਂਚ ਹੀ ਨਹੀਂ ਸ਼ੁਰੂ ਕੀਤੀ। ਆਪਣੇ ਆਪ ਅਤੇ ਆਪਣੇ ਲੜਕੇ ਦੀਆਂ ਸਹੁੰਆਂ ਚੁੱਕਣ ਵਾਲੀ ਨਰਿੰਦਰ ਕੌਰ ਭਰਾਜ ਦਾ ਸੱਚ ਸਾਹਮਣੇ ਆਇਆ ਹੈ। ਸੰਗਰੂਰ ਭਵਾਨੀਗੜ੍ਹ ਬਲਾਕ ਵਿੱਚ ਵਿਧਾਇਕ ਨੂੰ 30 ਲੱਖ ਰੁਪਏ ਦੇਣ ਦੇ ਬਾਵਜੂਦ ਟਰੱਕ ਯੂਨੀਅਨ ਦਾ ਪ੍ਰਧਾਨ ਨਾ ਬਣਾਏ ਜਾਣ ਤੇ ਜ਼ਹਿਰੀਲੀ ਦਵਾਈ ਪੀ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰਨ ਵਾਲੇ ਮਨਜੀਤ ਸਿੰਘ ਕਾਕਾ ਨੇ ਕਿਹਾ ਕਿ ਸਰਕਾਰ ਨੇ ਮਾਮਲੇ ਦੀ ਜਾਂਚ ਲਈ ਸਿੱਟ ਬਣਾ ਦਿੱਤੀ ਹੈ, ਅਜੇ ਤੱਕ ਸਿੱਟ ਨੇ ਜਾਂਚ ਸ਼ੁਰੂ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ 30 ਲੱਖ ਰੁਪਏ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਵਿਧਾਇਕਾਂ ਨਾਲ ਹੋਈ ਗੱਲਬਾਤ 180 ਕਾਲਾਂ ਦੀ ਰਿਕਾਰਡਿੰਗ ਹੈ, ਵਿਧਾਇਕ ਵੱਲੋਂ ਭੇਜਿਆ ਗਿਆ ਮੈਸੇਜ ਵੀ ਉਹਨਾਂ ਕੋਲ ਹੈ, ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਸਰਕਾਰ ਨੇ ਇਸ ਮਾਮਲੇ ਵਿੱਚ ਸਿੱਟ ਦਾ ਗਠਨ ਕੀਤਾ ਹੈ, ਐਸਆਈਟੀ ਨੇ ਜਾਂਚ ਨਹੀਂ ਸ਼ੁਰੂ ਕੀਤੀ। ਅੱਜ ਭਰਾਜ ਕਹਿ ਰਹੀ ਹੈ ਕਿ ਉਹਨਾਂ ਨੂੰ ਕਾਕਾ ਜਾਣਦਾ ਨਹੀਂ। ਫੋਟੋਆਂ ਜਨਤਕ ਕਰਦੇ ਹੋਏ ਕਾਕਾ ਨੇ ਕਿਹਾ ਕਿ ਭਰਾਜ ਅਰੋੜੇ ਵਾਲੇ ਸੰਤਾਂ ਨੂੰ ਮੰਨਦੀ ਹੈ, ਯਾਨੀ ਕਿ ਮਨਜੀਤ ਸਿੰਘ ਉਰਫ ਕਾਕਾ ਕੋਲ 180 ਕਾਲਾਂ ਦੀ ਰਿਕਾਰਡਿੰਗ, ਫਿਰ ਨਰਿੰਦਰ ਕੌਰ ਭਰਾਜ ਦੀਆਂ ਫੋਟੋਆਂ ਉਹਦੇ ਨਾਲ ਖਿਚਵਾਈਆਂ ਹੋਈਆਂ ਨੇ ਸਮੇਂ-ਸਮੇਂ ਤੇ ਜਦੋਂ ਉਸਨੇ ਪਾਰਟੀ ਦੇ ਲਈ ਕੰਮ ਕੀਤਾ। ਅੱਜ ਨਰਿੰਦਰ ਕੌਰ ਭਰਾਜ ਕਹਿੰਦੀ ਹੈ ਕਿ ਮਨਜੀਤ ਸਿੰਘ ਕਾਕਾ, ਜਿਸ ਦੇ ਕੋਲ ਪਹਿਲਾਂ 30 ਲੱਖ ਰੁਪਏ ਲੈ ਗਿਆ, ਉਸ ਤੋਂ ਬਾਅਦ 55 ਲੱਖ ਜਾਂ 50 ਲੱਖ ਰੁਪਏ ਕੇ ਟਰੱਕ ਯੂਨੀਅਨ ਦੀ ਪ੍ਰਧਾਨਗੀ ਹੋਰ ਕਿਸੇ ਨੂੰ ਦੇ ਦਿੱਤੀ ਗਈ। ਇਸ ਨੂੰ ਲੈ ਕੇ ਖਾਸੇ ਤੱਤੇ ਹੋ ਗਏ ਨੇ ਮਨਜੀਤ ਸਿੰਘ ਕਾਕਾ। ਉਹਨਾਂ ਵੱਲੋਂ ਚੰਡੀਗੜ੍ਹ ਵਿਖੇ ਕਾਨਫਰੰਸ ਕੀਤੀ ਗਈ। ਕਾਨਫਰੰਸ ਤੇ ਕਿਹਾ ਗਿਆ ਕਿ ਜਿਹੜੇ ਮਨਜੀਤ ਸਿੰਘ ਕਾਕਾ ਨੇ। ਉਹਨਾਂ ਕਿਹਾ ਕਿ 180 ਕਾਲਾਂ ਦੀ ਰਿਕਾਰਡਿੰਗ ਮੇਰੇ ਕੋਲ ਹੈ। ਪੰਜਾਬ ਸਰਕਾਰ ਨੇ ਇਹ ਸਾਰਾ ਮਾਮਲਾ ਸਿੱਟ ਨੂੰ ਦੇ ਦਿੱਤਾ ਹੈ। ਸਿੱਟ ਹਾਲੇ ਕਿਸੇ ਵੀ ਤਰ੍ਹਾਂ ਦੀ ਇਨਵੈਸਟੀਗੇਸ਼ਨ ਨਹੀਂ ਕਰ ਰਹੀ ਉਹਨਾਂ 180 ਕਾਲਾਂ ਦੀ ਰਿਕਾਰਡਿੰਗ ਨੂੰ ਲੈ ਕੇ। It means ਕਿ ਜਿਹੜੀ ਮਨਜਿੰਦਰ ਕੌਰ ਭਰਾਜ ਹੈ, ਭਰਾਜ ਵੱਲੋਂ ਇਹ ਪੈਸਾ ਗਬਨ ਕੀਤਾ ਗਿਆ। ਪਹਿਲਾਂ ਪੈਸਾ ਲਿਆ ਗਿਆ, ਫਿਰ ਪੈਸਾ ਮੋੜਿਆ ਗਿਆ, ਫਿਰ ਪੈਸਾ ਹੋਰ ਕਿਸੇ ਕੋਲ ਲੈ ਕੇ ਉਸ ਨੂੰ ਜਿਹੜਾ ਹੈ ਟਰੱਕ ਯੂਨੀਅਨ ਦਾ ਜਿਹੜਾ ਹੈ ਪ੍ਰਧਾਨ ਬਣਾ ਦਿੱਤਾ। ਨਰਿੰਦਰ ਕੌਰ ਭਰਾਜ ਪੂਰੀ ਤਰ੍ਹਾਂ ਫਸ ਚੁੱਕੇ ਨੇ। ਨਰਿੰਦਰ ਕੌਰ ਭਰਾਜ ਦਾ ਹੁਣ ਇਸ ਵਿਵਾਦ ਦੇ ਵਿੱਚੋਂ, ਇਸ ਝਗੜੇ ਵਿੱਚੋਂ ਨਿਕਲਣਾ ਬਾਹਲਾ ਹੀ ਮੁਸ਼ਕਲ ਹੋ ਜਾਵੇਗਾ, ਕਿਉਂਕਿ ਮਨਜੀਤ ਸਿੰਘ ਕਾਕਾ, ਜਿਸ ਵੱਲੋਂ ਪਹਿਲਾਂ 30 ਲੱਖ ਰੁਪਏ ਦਿੱਤੇ ਗਿਆ, ਉਸ ਕੋਲ 180 ਕਾਲਾਂ ਦੀ ਰਿਕਾਰਡਿੰਗ ਉਪਲਬਧ ਹੈ। ਸਿੱਟ ਹਾਲੇ ਜਾਂਚ ਨਹੀਂ ਕਰ ਰਹੀ। ਧੰਨਵਾਦ।